ਜਿਹੜਾ ਫੜ ਲੇ ਆਓ ਸਾਹਮਣੇ ਕਹਿੰਦੇ ਮਾਣ ਹੈ, ਮਾਣ ਹੈ ਸਾਡੀ ਖੇਡ ਕਬੱਡੀ ਦਾ। ਹੈਪੀ ਵੀਰਿਆ, ਗੁਰਲਾਲ ਦੀ ਕੌਡੀ ਦੇ ਲਾ ਦਈਏ, ਜੇ ਫਰੰਦੀਪੁਰੀਆ ਫੜ ਲੇ ਫਰੰਦੀ ਦੇ, ਜੇ ਗੁ- ਗੁਰਲਾਲ ਭੱਜ ਗਿਆ ਤੇ
ਉਧਰ ਧੁੰਦੇ ਬਾਈ ਪਝੱਤਰ ਸੌ ਤੂੰ ਕਰ ਲਈ, ਮਾਪਾ ਕਰ ਲੈਨੇ ਆ। ਅਗਲੀ ਰੇਡ ਪਾਉਣ ਦੇ ਲਈ ਸੋਲਾਂ ਪਿੰਡ ਦਾ ਗੁਰਲਾਲ ਏ ਸੁੱਖ ਬੰਗਾਲੇ ਵਾਲਾ ਫਰਾਂਸ ਦੀਆਂ ਗਰਾਊਂਡਾਂ ਦੇ ਵਿੱਚ ਪਰ ਮਿੱਧਦਾ ਤੁਰਿਆ ਹੁੰਦਾ।
ਉਹ ਪਿਆਰ ਨਾਲ ਗੁਰਲਾਲ, ਗੁਰਲਾਲ, ਸੁੱਖ ਸੁੱਖ ਗੁਰਲਾਲ,
ਜਾਨਾ ਉਹ ਪਿਆਰ ਨਾਲ, ਪਿਆਰ ਨਾਲ ਯਾਰ, ਪਿਆਰ ਨਾਲ, ਉਹ ਪਿਆਰ ਨਾਲ ਯਾਰ ਗੁਰਲਾਲ ਬਾਈ, ਪਿਆਰ ਦੇ ਨਾਲ, ਪਿਆਰ ਦੇ ਨਾਲ,
ਗੁਰਲਾਲ, ਫਰੰਦੀਪੁਰੀਆ ਰੋਕ ਦੋ ਮੈਨੂੰ। ਫਰੰਦੀਪੁਰੀਆ ਤੂੰ ਮਾਣ ਹੈ ਸਾਡੀ ਖੇਡ ਕਬੱਡੀ ਦਾ, ਗੁਰਲਾਲ ਤੂੰ ਹੀਰਾ ਸਾਡੀ ਖੇਡ ਕਬੱਡੀ ਦਾ।
ਪਿਆਰ ਦੇ ਨਾਲ
ਗੁਰਲਾਲ, ਗੁਰਲਾਲ, ਓ ਗੁਰਲਾਲ, ਪ੍ਰੀਤ, ਰੋਕ ਗੁਰਲਾਲ।
ਗੁਰਲਾਲ ਬਾਈ, ਗੁਰਲਾਲ ਬਾਈ।
ਸੋਲਾਂ ਵਾਲਿਆ, ਸੋਲਾਂ ਵਾਲਿਆ, ਤੁਸੀਂ ਸਾਡੀ ਖੇਡ ਕਬੱਡੀ ਦੇ ਹੀਰੇ ਹੋ ਯਾਰਾ,
ਭਾਜੀ ਕੁਲਦੀਪ ਸਿੰਘ ਜੀ ਕਾਹਲੋਂ ਨੂੰ ਬੇਨਤੀ ਕਰਦੇ ਆ।
ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ।
ਸ਼ਮਸ਼ੇਰ ਬਾਈ, ਭਾਜੀ ਕਾਹਲੋਂ ਸਾਹਿਬ ਨੂੰ ਹੁਣ ਬੇਨਤੀ ਕਰੋ। ਕਾਹਲੋਂ ਸਾਹਿਬ ਬੇਨਤੀ ਹੈ, ਥੋੜੀ ਬਹੁਤੀ ਨੋਕ ਝੋਕ ਹੋ ਜਾਂਦੀ ਹੈ ਬਾਈ। ਜਿਹੜੇ ਵਾਧੂ ਵੀਰ ਨੇ ਪਲੀਜ਼ ਉਹ ਸਾਈਡ ਤੇ ਹੋਏ, ਮੇਰੀ ਬੇਨਤੀ ਹੈ।
ਵੀਰ ਜੀ ਗਰਾਊਂਡ ਗਰਾਊਂਡ ਕਲੀਅਰ ਕਰਿਓ।
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਬਾਈ ਆਈਏ।